ਬਾਰਾਂ ਕੁ ਮਰਲਿਆਂ ਦੀ ਆਪਾਂ ਕੋਠੀ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ, ਵੇਚਣੀ ਹੈ ਇਹਨਾਂ ਨੇ ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਕੋਠੀ। ਤੁਸੀਂ ਵੀਡੀਓ ਚੈੱਕ ਕਰੋ ਅੱਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਹਵੇਲੀ, ਮਹਿਲ ਕੁਝ ਵੀ ਹੈ ਜੀ ਵੇਚਣ ਵਾਸਤੇ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰੋ, ਉੱਪਰ ਵਾਰ-ਵਾਰ ਚੱਲਦਾ ਰਹਿੰਦਾ ਜੀ ਹਮੇਸ਼ਾ ਹੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਵੱਟਸਅੱਪ ਨੰਬਰ ਤੇ ਇੱਕ ਤੁਸੀਂ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ, ਐਡ ਤੁਹਾਡੀ ਲੱਗ ਜਾਵੇਗੀ। ਹੁਣ ਆਪਾਂ ਦੇਖਦੇ ਹਾਂ ਜੀ ਆਪਣੇ ਕੋਲੇ ਜਿਹੜੀ ਕੋਠੀ ਆਹ ਪਹੁੰਚੀ ਹੈ, ਇਹਦੇ ਵਿੱਚ ਕੀ ਕੁਛ ਬਣਿਆ ਹੋਇਆ ਹੈ, ਕਿੰਨਾ ਰੇਟ ਹੈ ਜੀ, ਕਿੰਨੀ ਜਗ੍ਹਾ ਹੈ, ਸਾਰੀ ਆਪਾਂ ਗੱਲਬਾਤ ਕਰਦੇ ਹਾਂ ਟੋਟਲੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ ਜੀ ਵੀ ਜਿਹੜੀ ਕੋਠੀ ਆਪਣੇ ਕੋਲੇ ਆਹ ਬਣੀ ਹੋਈ ਹੈ, ਆਹ ਖੇਤ ਦੇ ਵਿੱਚ ਬਣੀ ਹੋਈ ਹੈ ਜੀ ਤੇ ਬਹੁਤ ਖੁੱਲੀ ਡੁੱਲੀ ਹੈ ਜੀ। ਵਿਹੜਾ ਆਪਾਂ ਨੂੰ ਬਹੁਤ ਵੱਡਾ ਮਿਲ ਜੂਗਾ ਤੇ ਕੋਠੀ ਦੇ ਵਿੱਚ ਹਰੇਕ ਚੀਜ਼ ਬਣੀ ਹੋਈ ਹੈ, ਸਾਰਾ ਕੁਝ ਕੱਲਾ ਕੱਲਾ ਬਣਿਆ ਹੋਇਆ ਹੈ। ਜਿਵੇਂ ਕਿ ਪਸ਼ੂਆਂ ਦੇ ਲਈ ਅਲੱਗ ਤੋਂ ਜਗ੍ਹਾ ਬਣੀ ਹੋਈ ਹੈ, ਸ਼ੈੱਡ ਪਾਏ ਹੋਏ ਨੇ ਤੇ ਪਸ਼ੂਆਂ ਦੀ ਤੂੜੀ ਵਾਸਤੇ ਅਲੱਗ ਤੋਂ ਹੈ ਜੀ ਤੇ ਸਾਰਾ ਕੁਝ ਹੀ ਹੈ ਜੀ। ਟਰੈਕਟਰ ਟਰਾਲੀ ਖੜਾਉਣ ਨੂੰ ਅਲੱਗ ਤੋਂ ਹੈ। ਆਪਾਂ ਨੂੰ ਪਤਾ ਹੀ ਹੈ ਜਦੋਂ ਖੇਤ ਦੇ ਵਿੱਚ ਰਹਿਣਾ ਆਪਾਂ ਸ਼ੁਰੂ ਕਰਦੇ ਹਾਂ ਤਾਂ ਆਪਾਂ ਨੂੰ ਹਰ ਚੀਜ਼ ਬਣਾਉਣੀ ਪੈਂਦੀ ਹੈ, ਜਿਹੜੀ ਆਪਣੀ ਮਸ਼ੀਨਰੀ ਹੁੰਦੀ ਹੈ ਕੋਈ ਵੀ, ਕਿਉਂਕਿ ਖੇਤ ਦੇ ਵਿੱਚ ਤਾਂ ਆਪਾਂ ਜਦੋਂ ਰਹਿੰਦੇ ਹਾਂ ਤਾਂ ਆਪਣੀ ਜਿੱਥੇ ਜ਼ਮੀਨ ਹੁੰਦੀ ਆ ਉੱਥੇ ਹੀ ਰਹਿੰਦੇ ਹਾਂ ਤੇ ਵਾਹੀ ਵਾਸਤੇ ਜਿੰਨੇ ਵੀ ਸੰਦ ਸੰਧੇੜੇ ਹੁੰਦੇ ਆ ਆਪਾਂ ਨੂੰ ਸੰਭਾਈ ਵਾਸਤੇ ਸਾਰਾ ਕੁਝ ਪਾਉਣਾ ਪੈਂਦਾ ਹੈ ਤੇ ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ ਜੀ। ਟਰੈਕਟਰ ਟਰਾਲੀ ਸੰਦ ਸੰਧੇੜਾ ਖੜਾਉਣ ਵਾਸਤੇ ਹਰ ਚੀਜ਼ ਬਣੀ ਹੋਈ ਹੈ, ਸ਼ੈੱਡ ਅਲੱਗ-ਅਲੱਗ ਇਹਨਾਂ ਨੇ ਪਵਾਏ ਹੋਏ ਨੇ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਮਿਣਤੀ ਤਾਂ ਨਹੀਂ ਕੀਤੀ, ਕਿਉਂਕਿ ਇਹਨਾਂ ਨੇ ਕਿਹਾ ਵੀ ਕੋਈ ਮਿਣਤੀ ਕਰਕੇ ਤਾਂ ਪਾਈ ਨਹੀਂ, ਕਿਉਂਕਿ ਆਪਾਂ ਕਿਹੜਾ ਕਹਿੰਦੇ ਪਲਾਟ ਲਿਆ ਸੀਗਾ, ਆਪਦੀ ਜ਼ਮੀਨ ਸੀਗੀ, ਬਸ ਬਾਗਲ ਜਿਹਾ ਮਾਰ ਕੇ ਘਰ ਪਾ ਲਿਆ ਸੀਗਾ। ਤੇ ਇਹਨਾਂ ਨੇ ਐਸਟੀਮੇਟ ਬਾਰਾਂ ਕੁ ਮਰਲੇ ਦਾ ਰੱਖਿਆ ਸੀ, ਕਹਿੰਦੇ ਬਾਰਾਂ ਕੁ ਮਰਲੇ ਜਗ੍ਹਾ ਹੋਵੇਗੀ, ਬਾਕੀ ਮਿਣਤੀ ਹੋ ਜੂਗੀ ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਮੌਕੇ ਤੇ। ਜਗ੍ਹਾ ਘਟ ਵੀ ਸਕਦੀ ਹੈ ਤੇ ਜਗ੍ਹਾ ਵੱਧ ਵੀ ਸਕਦੀ ਹੈ। ਜਗ੍ਹਾ ਦਾ ਬਸ ਐਸਟੀਮੇਟ ਜਿਹਾ ਇਹਨਾਂ ਨੇ ਦੱਸਿਆਗਾ। ਤੇ ਕੋਠੀ ਦੇ ਵਿੱਚ ਅੰਦਰ ਤਾਂ ਆਪਾਂ ਗਏ ਨਹੀਂ, ਬਾਹਰੋਂ ਹੀ ਦੇਖ ਰਹੇ ਹਾਂ ਪਹਿਲਾਂ ਤਾਂ, ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਅੰਦਰ ਕੀ ਕੁਛ ਹੈ, ਕਿਵੇਂ ਕੁਛ ਹੈ, ਤੁਹਾਨੂੰ ਸਾਰਾ ਕੁਛ ਮੈਂ ਦਿਖਾਉਣਾ ਜੀ। ਤੇ ਅੰਦਰੋਂ ਇਹਨਾਂ ਨੇ ਘਰ ਬਹੁਤ ਹੀ ਸੋਹਣਾ ਬਣਾਇਆ ਹੋਇਆ, ਤੁਹਾਨੂੰ ਜਿਵੇਂ ਕਿ ਮੈਂ ਦਿਖਾ ਰਿਹਾਗਾ। ਕਮਰੇ ਜਿਹੜੇ ਬਣੇ ਹੋਏ ਨੇ ਬਹੁਤ ਵਧੀਆ ਬਣੇ ਹੋਏ ਨੇ। ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹਨਾਂ ਨੇ ਕਿਹਾਗਾ ਚਾਰ ਤਾਂ ਬੈੱਡਰੂਮ ਬਣੇ ਹੋਏ ਨੇ ਤੇ ਬਹੁਤ ਵਧੀਆ ਬਣੇ ਹੋਏ ਨੇ, ਏਸੀ ਵਗੈਰਾ ਲੱਗਿਆ ਹੋਇਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜਿਹੜੇ ਕਮਰੇ ਬਣੇ ਹੋਏ ਨੇ ਖੁੱਲ੍ਹੇ ਡੁੱਲੇ ਇਹਨਾਂ ਨੇ ਵਧੀਆ ਬਣਵਾਏ ਹੋਏ ਨੇ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਾਰੇ ਕਿਤੇ ਟਾਈਲਾਂ ਲਗਵਾ ਰੱਖੀਆਂ, ਟਾਈਲਾਂ ਵੀ ਪੂਰੀ ਵਧੀਆ ਕੁਆਲਿਟੀ ਦੀਆਂ ਇਹਨਾਂ ਨੇ ਲਗਵਾਈਆਂ ਹੋਈਆਂ ਨੇ। ਤੇ ਘਰ ਬਹੁਤ ਚੰਗਾ ਸੀ, ਸਾਰਾ ਕੰਮ ਹੋਇਆ, ਰੰਗ ਰੋਗਨ ਇਹਨਾਂ ਨੇ ਬਹੁਤ ਵਧੀਆ ਕਰਵਾ ਰੱਖਿਆ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਰਿਹਾ। ਆ ਇੱਕ ਹੋਰ ਕਮਰਾ ਗਿਆ ਸੀ ਤੇ ਸਾਹਮਣੇ ਇੱਕ ਛੋਟੀ ਜਿਹੀ ਗੈਲਰੀ ਬਣੀ ਹੋਈ ਹੈ ਇਸ ਕਮਰੇ ਦੇ ਵਿੱਚ, ਤੇ ਗੈਲਰੀ ਚੋਂ ਅੱਗੇ ਆਪਾਂ ਨੂੰ ਸਟੋਰ ਰੂਮ ਦੇਖਣ ਨੂੰ ਮਿਲੂਗਾ। ਤੇ ਆ ਗਿਆ ਜੀ ਇੱਕ ਗੈਲਰੀ ਵੀ ਆਪਾਂ ਕਹਿ ਸਕਦੇ ਹਾਂ ਤੇ ਡਰੈਸਿੰਗ ਏਰੀਆ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ, ਉਹ ਆਪਣੀ ਇੱਛਾ ਜੀ ਆਪਾਂ ਕੀ ਕਹਿਣਾ ਹੈਗਾ। ਤੇ ਕੋਈ ਵੀ ਬੰਦਾ ਖਰੀਦਣ ਦਾ ਚਾਹਵਾਨ ਹੈਗਾ ਜੀ, ਕਿਸੇ ਨੇ ਵੀ ਖਰੀਦਣੀ ਹੈ, ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਮੇਰੀ ਮਾਤਾ ਨੇ, ਮੇਰੇ ਭਰਾ ਨੇ, ਕਿਸੇ ਨੇ ਵੀ ਖਰੀਦਣੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ ਤਾਂ ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦਿੰਦਾ ਜੀ। ਆਪਣੇ ਕੋਲੇ ਜਿੱਥੋਂ ਆਹ ਕੋਠੀ ਪਹੁੰਚੀ ਹੈ, ਬਾਬਾ ਬਕਾਲਾ ਸਾਹਿਬ ਇਹਨਾਂ ਨੂੰ ਏਰੀਆ ਲੱਗਦਾ, ਚਾਰ ਕੁ ਕਿਲੋਮੀਟਰ ਰਹਿ ਜਾਂਦਾ ਤੇ ਬਿਆਸ ਵੀ ਇਹਨਾਂ ਨੂੰ ਨੇੜੇ ਲੱਗਦਾ। ਬਿਆਸ ਦੀ ਦੂਰੀ ਹੋਊਗੀ ਨੌ ਤੋਂ ਦਸ ਕਿਲੋਮੀਟਰ ਤੇ ਘੱਟ ਹੀ ਹੋਊਗੀ, ਜ਼ਿਆਦਾ ਨਹੀਂ ਹੈਗੀ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਕੋਠੀ, ਜਾ ਕੇ ਦੇਖ ਸਕਦੇ ਹੋ। ਤੇ ਡਿਮਾਂਡ ਜਿਹੜੀ ਇਹਨਾਂ ਨੇ ਪਾਈ ਹੈ, ਤੇ ਤੁਹਾਨੂੰ ਪਹਿਲਾਂ ਤਾਂ ਮੈਂ ਦੱਸ ਦਿੰਦਾ ਜੀ, ਇਹਨਾਂ ਦੀ ਜਿਹੜੀ ਆਹ ਕੋਠੀ ਹੈ, ਕੋਠੀ ਵੀ ਵਿਕਾਊ ਹੈ ਤੇ ਚਾਰ ਕਿੱਲੇ ਪੈਲੀ ਹੈ ਉਹ ਵੀ ਵਿਕਾਊ ਹੈ, ਵਿੱਚ ਮੋਟਰ ਲੱਗੀ ਹੋਈ ਹੈ। ਤੇ ਟੋਟਲ ਰੇਟ ਇਹਨਾਂ ਨੇ ਦੋ ਕਰੋੜ ਰੁਪਈਆ ਮੰਗਿਆ ਗਾ। ਜੇ ਕਿਸੇ ਨੇ ਕੋਠੀ ਖਰੀਦਣੀ ਹੈ ਇਕੱਲੀ ਤਾਂ ਤੀਹ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕਹੀ ਹੈ। ਤੇ ਜ਼ਮੀਨ ਕਿਸੇ ਨੇ ਇਕੱਲੀ ਖਰੀਦਣੀ ਹੈ, ਉਹ ਤੁਹਾਡੀ ਇੱਛਾ ਜੀ, ਕਿਵੇਂ ਕੁਝ ਕਰਨਾ ਉਹ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਕੋਠੀ ਦੀ ਡਿਮਾਂਡ ਇਕੱਲੀ ਤੀਹ ਲੱਖ ਰੁਪਈਆ ਤੇ ਬਾਕੀ ਐਡਜਸਟਮੈਂਟ ਬਹਿ ਕੇ ਹੋ ਜਾਊਗਾ। ਤੇ ਕਿਸੇ ਨੇ ਗੱਲ ਕਰਨੀ ਹੈ, ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਮਾਲਕ ਦਾ ਜਿਹੜਾ ਨੰਬਰ ਹੈ ਉਹ ਹੈ ਜੀ ਅਠਾਨਵੇਂ ਸੱਤ ਸੌ ਵੀਹ ਸੈਂਤੀ ਛੇ ਸੌ ਪੈਂਤੀ। ਦੁਬਾਰਾ ਫਿਰ ਤੋਂ ਮੈਂ ਤੁਹਾਨੂੰ ਦੱਸ ਦੇਣਾ ਅਠਾਨਵੇਂ ਸੱਤ ਸੌ ਵੀਹ ਸੈਂਤੀ ਛੇ ਸੌ ਪੈਂਤੀ। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ, ਤੇ ਮਾਲਕ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਣਗੇ ਜਿਹੜਾ ਕੁਝ ਵੀ ਤੁਸੀਂ ਪੁੱਛੋਗੇ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ, ਕੋਠੀ ਵੀ ਦੇਖ ਲਈ ਤੇ ਜਗ੍ਹਾ ਵੀ ਦੇਖ ਲਈ ਤੇ ਅੰਦਰੋਂ ਕਮਰੇ ਵਗੈਰਾ, ਰਸੋਈ ਵਗੈਰਾ ਤੇ ਜੋ ਵੀ ਕੁਝ ਹੁੰਦਾ ਸਾਰਾ ਕੁਝ ਇਹਨਾਂ ਨੇ ਵੀਡੀਓ ਦੇ ਵਿੱਚ ਦਿਖਾਇਆਗਾ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਵੀਡੀਓ ਚੱਲ ਰਹੀ ਹੈ ਸਕਰੀਨ ਤੇ, ਸਾਰਾ ਕੁਝ ਇਹਨਾਂ ਨੇ ਵਾਰੀ ਸਿਰ ਦਿਖਾਇਆਗਾ। ਜਿਹੜੇ ਮਤਲਬ ਕਿ ਬਾਥਰੂਮ ਬਣਿਆ ਹੋਇਆ ਉਹ ਵੀ ਪੂਰਾ ਵਧੀਆ ਖੁੱਲ੍ਹਾ ਡੁੱਲਾ ਤੇ ਸਾਰਾ ਕੰਪਲੀਟ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ ਜੀ। ਬਾਥਰੂਮ ਦੇ ਵਿੱਚ ਟੋਟਲ ਸਾਰੀਆਂ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਨੇ।
ਤੇ ਟੂਟੀ ਦਾ ਸਾਰਾ ਕੰਮ ਹੋਇਆ, ਪਾਣੀ ਦੀ ਸਪਲਾਈ ਵਧੀਆ, ਕੱਲਾ ਕੱਲਾ ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾ ਰੱਖਿਆ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਬਾਬਾ ਬਕਾਲਾ ਜਾ ਕੇ ਦੇਖ ਸਕਦੇ ਹੋ ਕੋਠੀ ਨੂੰ, ਤੇ ਤੁਸੀਂ ਆਪੇ ਦੇਖ ਲਿਓ ਤੇ ਨਾਲੇ ਮਾਲਕ ਨਾਲ ਤੁਹਾਡੀ ਮੁਲਾਕਾਤ ਹੋ ਜਾਊਗੀ ਤੇ ਰੇਟ ਮੌਕੇ ਤੇ ਐਡਜਸਟਮੈਂਟ ਹੋ ਜਾਊਗਾ। ਤੇ ਰਸੋਈ ਵੀ ਇਹਨਾਂ ਨੇ ਦਿਖਾਈ ਹੈ, ਬਹੁਤ ਵਧੀਆ ਰਸੋਈ ਦੀ ਵੀਡੀਓ ਬਣਾ ਕੇ ਭੇਜੀ ਹੈ। ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ, ਬਾਕੀ ਰੰਗ ਵਗੈਰਾ ਇਹਨਾਂ ਨੇ ਬਹੁਤ ਵਧੀਆ ਕਰਵਾ ਰੱਖਿਆ, ਕੋਈ ਕਮੀ ਪੇਸ਼ੀ ਹੈ ਨਹੀਂ ਕੋਠੀ 'ਚ। ਕਿਸੇ ਨੇ ਜਾ ਕੇ ਦੇਖਣੀ ਹੈ, ਜਾ ਕੇ ਵੀ ਦੇਖ ਸਕਦੇ ਹੋ ਜੀ। ਤੇ ਗੱਲਬਾਤ ਆਪਾਂ ਪੂਰੀ ਕਰ ਹੀ ਲਈ ਜੀ ਵੀਡੀਓ ਦੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਤੁਸੀਂ ਜਿੰਨੇ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਵੀਡੀਓ ਤੇ ਪਹੁੰਚੇ ਹੋ ਜੀ, ਵੀਡੀਓ ਨੂੰ ਦੇਖ ਰਹੇ ਹੋ, ਤੁਹਾਨੂੰ ਕੋਠੀ ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਪਹਿਲੀ ਵਾਰ ਚੈਨਲ ਤੇ ਆਏ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਸਾਰੇ ਜਿੰਨੇ ਦੇਖ ਰਹੇ ਹੋ Subscribe ਚੈਨਲ ਨੂੰ ਲਾਜ਼ਮੀ ਕਰ ਦਿਓ। ਤੇ ਚੈਨਲ ਨੂੰ ਜਦੋਂ ਤੁਸੀਂ Subscribe ਕਰ ਲਓਗੇ ਤਾਂ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਤੇ ਆਪਾਂ ਹਰ ਰੋਜ਼ ਨਵੀਆਂ ਨਵੀਆਂ ਕੋਠੀਆਂ, ਘਰ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਏ ਚੋਂ ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈਗਾ ਵੇਚਣ ਵਾਸਤੇ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਲਗਵਾ ਸਕਦੇ ਹੋ ਜੀ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਭੇਜੋ ਆਪਣੇ ਕੋਲੇ, ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦਾਂਗੇ। ਕੋਈ ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਬਹੁਤ ਤੁਸੀਂ ਸਪੋਰਟ ਕਰਦੇ ਹੋ ਸਾਰੇ, ਤੇ ਇਸੇ ਤਰ੍ਹਾਂ ਬਸ ਆਪਦੀ ਸਪੋਰਟ ਰੱਖਿਓ ਜੀ ਚੈਨਲ ਤੇ। ਤੇ ਆਪਾਂ ਹਰ ਰੋਜ਼ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਘਰ, ਕੋਠੀ, ਮਕਾਨ ਦੀ। ਤੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ, ਘਰ, ਮਕਾਨ ਆਏ ਪਏ ਆ, ਤੇ ਕਮੈਂਟ ਕਰੋ ਤੁਹਾਨੂੰ ਕਿਹੜੇ ਏਰੀਏ ਚੋਂ ਕਿੱਥੋਂ ਚਾਹੀਦੀ ਆ, ਤੇ ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਤੇ ਮੈਂ ਉਮੀਦ ਕਰਦਾ ਅੱਜ ਵਾਲੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਊਗੀ, ਤੇ ਤੁਸੀਂ ਉਨਾ ਹੀ ਪਿਆਰ ਆਪਣੀ ਅੱਜ ਵਾਲੀ ਵੀਡੀਓ ਨੂੰ ਦਿਓਗੇ ਜੀ।